ਸਰ, ਜੋ ਜਾਣਕਾਰੀ ਅੱਜ ਦੀ ਸਰਚ ਅਭਿਆਨ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਅੱਜ ਮੋਗਾ 'ਚ ਵੀ ਚੱਲਿਆ, ਕਿੰਨੀ ਕੁ ਉਪਲਬਧੀ ਜਿਹੜੀ ਹੈ ਅੱਜ ਦੇ ਦਿਨ ਪੁਲਿਸ ਨੂੰ ਮਿਲ ਚੁੱਕੀ ਹੈ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਪੰਜਾਬ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਜਿੰਨੇ ਵੀ ਆਇਡੈਂਟੀਫਾਈਡ ਡਰੱਗ ਹੋਟਸਪੋਟਸ ਨੇ ਉੱਥੇ। ਤੇ ਉਹਦੇ ਤਹਿਤ ਹੀ ਅੱਜ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਚਾਰੇ ਸਬ ਡਿਵੀਜ਼ਨਾਂ ਦੇ ਵਿੱਚ ਜਿੰਨੇ ਵੀ ਆਇਡੈਂਟੀਫਾਈਡ ਹੋਟਸਪੋਟਸ ਨੇ, ਜਿਹੜੇ ਵੀ ਸਮਗਲਰ ਤੇ ਪੈਡਲਰਸ ਦੇ ਘਰ ਨੇ, ਉਹਨਾਂ ਦੀ ਜਿਹੜੀ ਹੈ ਤਲਾਸ਼ੀ ਲਿੱਤੀ ਜਾ ਰਹੀ ਹੈ ਤੇ ਉਹਦੇ ਤਹਿਤ ਮੋਗਾ ਪੁਲਿਸ ਨੂੰ ਕਾਮਯਾਬੀ ਵੀ ਹੱਥ ਲੱਗੀ ਹੈ। ਅਸੀਂ ਜੋ ਬਣਦੀ ਕਾਰਵਾਈ ਹੈ ਉਹ ਵੀ ਕਰ ਰਹੇ ਹਾਂ ਤੇ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਮਾਮਲੇ ਵੀ ਦਰਜ ਕਰ ਰਹੇ ਹਾਂ ਤੇ ਉਹਦੀ ਜਿਹੜੀ ਡਿਟੇਲ ਦੇ ਵਿੱਚ ਜਾਣਕਾਰੀ ਹੈ ਉਹ ਤੁਹਾਨੂੰ ਪ੍ਰੈਸ ਨੋਟ ਰਾਹੀਂ ਅਸੀਂ ਦੱਸ ਦੇਵਾਂਗੇ।
ਕਿੰਨੇ ਕੁ ਜਿਹੜੀ ਹੈ ਉਪਲਬਧੀ ਹੋ ਚੁੱਕੀ ਹੈ ਜੀ, ਕੀ ਕੁਛ ਹਾਸਲ?
ਉਹ ਤੁਹਾਨੂੰ ਸਾਰਾ ਅਸੀਂ ਡਿਟੇਲ 'ਚ ਦੱਸ ਦੇਵਾਂਗੇ। ਹਜੇ ਸਾਡਾ ਆਪਰੇਸ਼ਨ ਔਨਗੋਇੰਗ ਹੈ, ਆ ਕੰਪਲੀਟ ਹੋਣ ਤੋਂ ਬਾਅਦ ਅਸੀਂ ਕੰਬਾਈਨ ਹੀ ਤੁਹਾਨੂੰ ਸਾਰਾ ਦੱਸ ਦੇਵਾਂਗੇ ਜੀ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਨਾਲ?
ਮੈਸੇਜ ਆਹੀ ਹੈ, ਜਿਹੜੀ ਵੀ ਸੀਐਮ ਸਾਹਿਬ ਵੱਲੋਂ ਉਹ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਲੋਕ ਸਾਂਝੀ ਕਰਨ। ਜਿਹੜੇ ਵੀ ਆਇਡੈਂਟੀਫਾਈਡ ਸਪਲਾਇਰ ਜਾਂ ਪੈਡਲਰ ਹੈਗੇ, ਉਹਨਾਂ ਦੇ ਖਿਲਾਫ ਅਸੀਂ ਕੰਟੀਨਿਊਅਸ ਕਾਰਵਾਈ ਕਰ ਰਹੇ ਹਾਂ ਤੇ ਇਹੋ ਜਿਹੇ ਆਪਰੇਸ਼ਨ ਸਾਡੇ ਅੱਗੇ ਵੀ ਜਾਰੀ ਰਹਿਣਗੇ ਤੇ ਲੋਕ ਵੱਧ ਤੋਂ ਵੱਧ ਪੁਲਿਸ ਦੇ ਅਫਸਰਾਂ ਨੂੰ ਇਹਦੀ ਇਨਫੋਰਮੇਸ਼ਨ ਦੇਣ, ਸਾਨੂੰ ਡਾਇਰੈਕਟਲੀ ਇਨਫੋਰਮੇਸ਼ਨ ਸਾਂਝੀ ਕਰਨ ਤਾਂ ਕਿ ਅਸੀਂ ਜੋ ਵੀ ਬੰਦਾ ਇਸ ਕੰਮ 'ਚ ਇਨਵੋਲਵ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰੀਏ।
Thank.